ਸਵਾਗਤ ਸਾਡੇ ਮਾਡਲ ਟਾਊਨ ਆਏ ਹੋ ਤੁਸੀਂ।
ਧੰਨਵਾਦ ਜੀ।
ਤੇ ਅੱਜ ਦੇ ਜਿਹੜੇ ਨੀਂਹ ਪੱਥਰ ਨੇ, ਕਿੰਨੇ ਸਕੂਲਾਂ ਦੇ ਨੇ ਤੇ ਐਸ ਸਕੂਲ ਦਾ ਜਿਹੜਾ ਤੁਸੀਂ ਨੀਂਹ ਪੱਥਰ ਰੱਖਿਆ, ਇਹ ਤੋਂ ਇਲਾਵਾ ਪਿੰਡ ਵਾਸਤੇ ਹੋਰ ਕੀ ਸੋਚਦੇ ਹੋ? ਗੋਦ ਲਿਆ ਹੋਇਆ ਪਿੰਡ ਹੈ ਬਾਬੂ ਜੀ ਬਾਬੂ ਜੀ ਵੇਲੇ ਦਾ।
ਮੇਰਾ ਆਪਦਾ ਪਿੰਡ ਹੈ ਜੀ, ਜੋ ਪਿੰਡ ਕਹੂਗਾ ਉਹੀ ਹੋ ਜਾਊਗਾ।
ਤੇ
ਅੱਜ ਸੱਤ ਪਿੰਡਾਂ ਦੇ ਵਿੱਚ ਤਕਰੀਬਨ ਡੇਢ ਕਰੋੜ ਰੁਪਏ ਦੇ ਸਕੂਲਾਂ ਸਕੂਲਾਂ ਦੇ ਕੰਮ ਨੇ ਤੇ ਉਹ ਤੋਂ ਇਲਾਵਾ ਤਿੰਨ ਪਿੰਡਾਂ ਦੇ ਵਿੱਚ ਚਾਰ ਕਰੋੜ ਸੱਤਰ ਲੱਖ ਰੁਪਏ ਦੇ ਨਾਲ ਅੰਡਰਗਰਾਉਂਡ ਪਾਈਪਲਾਈਨਾਂ ਨੇ, ਜਿਹੜਾ ਤਾਂ ਕਿ ਟੇਲ ਤੱਕ ਪਾਣੀ ਪਹੁੰਚਾਇਆ ਜਾ ਸਕੇ। ਉਹਦੇ ਪ੍ਰੋਜੈਕਟ ਨੇ ਸਾਢੇ ਅਠਾਈ ਕਿਲੋਮੀਟਰ ਲੰਬੀ ਅੰਡਰਗਰਾਉਂਡ ਪਾਈਪਲਾਈਨ ਹੈ ਜਿਹੜੀ, ਉਹ ਅੱਜ ਸ਼ੁਰੂ ਕਰਨ ਜਾ ਰਹੇ ਹਾਂ।
ਤੇ ਸਰ, ਇੱਥੇ ਮੈਂ ਇੱਥੇ ਮੰਗਦੀ ਲੋਕਾਂ ਦੀ ਵੀ ਕੁਛ ਜਿਹੜਾ ਨਾ ਮਨਰੇਗਾ ਦਾ ਕੰਮ ਹੈ, ਉਹ ਪਾਰਦਰਸ਼ ਪਰ- ਪਾਰਦਰਸ਼ੀ ਹੋਣਾ ਚਾਹੀਦਾ, ਲਗਾਤਾਰ ਉਹਨਾਂ ਨੂੰ ਕੰਮ ਮਿਲਣਾ ਚਾਹੀਦਾ, ਲੋਕਾਂ ਨੂੰ ਖੱਜਲ ਖੁਆਰ ਨਾ ਹੋਣ, ਕਿਉਂ ਜਿਹੜੀਆਂ ਸਾਡੀਆਂ ਮਾਵਾਂ ਅਹ, ਕ- ਕਿਰਤ ਕਰਦੀਆਂ ਨੇ ਇਹਦੇ ਵਿੱਚ, ਤੇ ਉਹਦਾ ਵੀ ਥੋੜਾ ਜਿਹਾ ਕੰਮ ਜੇ ਹੋਰ ਅਹ, ਤੁਹਾਡੇ
ਉਹ ਤਾਂ ਪੰਚਾਇਤ ਦਾ ਕੰਮ ਹੈ ਜੀ, ਕਿਤੇ ਕੋਈ ਦਿੱਕਤ ਆਉਂਦੀ ਹੈ ਦੱਸੋ। ਸਰਪੰਚ ਸਾਹਿਬ, ਵੀਡੀਓ ਸਾਹਿਬ, ਵੀਡੀਓ ਸਾਹਿਬ, ਸਰਪੰਚ ਸਾਹਿਬ, ਨਰੇਗਾ ਦੇ ਜਿੰਨੇ ਕਾਰਡ ਬਣੇ ਨੇ, ਜਿਨ੍ਹਾਂ ਨੂੰ ਕੰਮ ਦੀ ਲੋੜ ਹੈ, ਠੀਕ ਹੈ ਨਾ, ਸਾਰਿਆਂ ਨੂੰ ਕੰਮ ਦਿਓ ਤੇ ਟਾਈਮਲੀ ਉਹਨਾਂ ਦੀ ਪੇਮੈਂਟ ਜਿਹੜੀ ਹੋਣੀ ਚਾਹੀਦੀ ਹੈ।
ਹਾਂ ਹਾਂ। ਹਾਂ।
ਪਰਸੋਂ
ਪਿੰਡ ਦੇ ਪਹੁੰਚਣ ਤੇ ਨਿੱਘਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਬਹੁਤ ਸੋਹਣਾ ਉਪਰਾਲਾ ਕਰਿਆ ਇਹਨਾਂ ਨੇ ਸਾਡੇ ਪਿੰਡ ਵਾਸਤੇ। ਇੱਕ ਕਮਰੇ ਦੀ ਗ੍ਰਾਂਟ ਆਈ ਹੈਗੀ ਤੇ ਹੋਰ ਸਕੂਲਾਂ ਦੇ ਸਿੱਖਿਆ ਕ੍ਰਾਂਤੀ ਦੇ ਜੋ ਕੰਮ ਚੱਲ ਰਹੇ ਨੇ, ਬਹੁਤ ਸ਼ਲਾਘਾਯੋਗ ਨੇ। ਸਾਡੇ ਪਿੰਡ ਦੀ ਮੰਤਰੀ ਸਾਹਿਬ ਜੀ, ਦੋ ਡਿਮਾਂਡ ਹੀ ਨੇ ਛੋਟੀਆਂ। ਇੱਕ ਤਾਂ ਸਕੂਲ ਪ੍ਰਤੀ ਹੈ, ਸੁਨਾਮ ਦੇ ਲਾਗੇ ਤੱਕ ਘਾਸੀ ਵਾਲਾ ਤੇ ਮਾਡਲ ਟਾਊਨ ਦੋ ਭਗਵਾਨਪੁਰਾ ਤੇ ਮਾਡਲ ਟਾਊਨ ਇੱਕ, ਇਹ ਚਾਰੇ ਪਿੰਡਾਂ 'ਚ ਦਸਵੀਂ ਤੱਕ ਦਾ ਸਕੂਲ ਨਹੀਂ ਹੈਗਾ ਕੋਈ ਵੀ ਜੀ। ਸਾਡੀ ਬੇਨਤੀ ਹੈ ਵੀ ਇਹਨੂੰ ਦਸਵੀਂ ਤੱਕ ਸਕੂਲ ਕਰਿਆ ਜਾਵੇ। ਦੂਜੇ ਕੰਮ ਹੁੰਦੇ ਰਹਿਣਗੇ। ਇੱਕ ਸਾਡੀ ਸਭ ਤੋਂ ਵੱਡੀ ਡਿਮਾਂਡ ਕੀ ਆ, ਸਾਡਾ ਬੱਸ ਸਟੈਂਡ ਤੇ ਬੱਸ ਨਹੀਂ ਰੁਕਦੀ ਜੀ। ਉਹ ਤੁਹਾਨੂੰ ਮਿਲ ਕੇ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ, ਸਾਡਾ ਉਹ ਜ਼ਰੂਰ ਹੱਲ ਕਰਦੇ। ਜਦੋਂ ਮੈਨੂੰ ਮਿਲਦੀਆਂ ਨੇ ਮਾਤਾਵਾਂ ਦੇ ਇਹੀ ਉਲਾਂਭਾ ਰਹਿੰਦਾ ਜੀ ਵੀ ਬੱਸ ਰੁਕ ਜੇ, ਬੱਸ ਰੁਕ ਜੇ, ਤੁਸੀਂ ਮੁੱਦੇ ਨਹੀਂ ਉਠਾਉਂਦੇ, ਬੱਸ ਰੁਕ ਜੇ। ਤੇ ਬਾਕੀ ਧੰਨਵਾਦ ਜੀ, ਤੁਹਾਨੂੰ ਜੀ ਆਇਆਂ ਨੂੰ।
ਵਿੱਦਿਆ ਦੇ ਇਸ ਪਵਿੱਤਰ ਮੰਦਿਰ ਦੇ ਵਿੱਚ ਪਹੁੰਚੇ ਸਾਰੇ ਹੀ ਮਾਪੇ, ਸਾਰੇ ਹੀ ਪਿੰਡ ਵਾਸੀ, ਸਰਪੰਚ ਸਾਹਿਬ, ਸਾਰੀ ਪੰਚਾਇਤ, ਸਾਰੇ ਅਧਿਕਾਰੀ ਸਾਹਿਬ, ਐਸਡੀਐਮ ਸਾਹਿਬ, ਡੀਓ ਮੈਡਮ, ਸਾਰੇ ਹੀ ਟੀਚਰਸ ਇਸ ਸਕੂਲ ਦੇ ਔਰ ਮੀਡੀਆ ਦੇ ਸਾਥੀ, ਔਰ ਜਿਨ੍ਹਾਂ ਦੇ ਲਈ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ, ਬਹੁਤ ਹੀ ਪਿਆਰੇ ਪਿਆਰੇ ਜੇ ਨੰਨੇ ਮੁੰਨੇ ਸ਼ਰਾਰਤੀ ਜੇ ਬੱਚੇ, ਸਾਰੇ ਫਤਿਹ ਕਰੋ ਪ੍ਰਵਾਨ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਭਾਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਆਉਣ ਤੇ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ ਹਮੇਸ਼ਾ ਦੀ ਤਰ੍ਹਾਂ। ਔਰ ਨਾਲ ਹੀ ਗੁਸਤਾਖੀ ਅਹ, ਦੀ ਦੀ ਮਾਫੀ ਕਿ ਥੋੜਾ ਜਿਹਾ ਪੰਦਰਾਂ ਵੀਹ ਮਿੰਟ ਲੇਟ ਹੋ ਗਏ। ਦਰਅਸਲ ਪਿਛਲੇ ਸਕੂਲਾਂ ਦੇ ਵਿੱਚ ਵੀ ਪ੍ਰੋਗਰਾਮ ਸੀ, ਉੱਥੇ ਲੇਟ ਹੋ ਗਏ। ਅਹ, ਮੁਬਾਰਕਬਾਦ ਹੈ ਤੁਹਾਨੂੰ ਕਿ ਇੱਕ ਜੋ ਲੰਬੇ ਸਮੇਂ ਦੀ ਡਿਮਾਂਡ ਤੁਹਾਡੀ ਸੀਗੀ ਇੱਕ ਹੋਰ ਕਲਾਸਰੂਮ ਦੀ, ਉਹਦੇ ਲਈ ਨੌ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਨੀਂਹ ਪੱਥਰ ਹੈ ਜਿਹੜਾ ਆਪਾਂ ਰੱਖਿਆ ਅੱਜ, ਤੇ ਤਕਰੀਬਨ ਡੇਢ ਦੋ ਮਹੀਨੇ ਦੇ ਵਿੱਚ ਉਹ ਬਣ ਕੇ ਤਿਆਰ ਹੋ ਜਾਏਗਾ ਤਾਂ ਕਿ ਬੱਚਿਆਂ ਨੂੰ ਸਹੂਲਤ ਹੈ ਜਿਹੜੀ ਉਹ ਦਿੱਤੀ ਜਾ ਸਕੇ। ਮੈਂ ਸਮਝਦਾ ਕਿ ਇਹ ਇਨਫਰਾਸਟ੍ਰਕਚਰ ਬਣਾਉਣੇ ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਪਰ ਬਦਕਿਸਮਤੀ ਦੇ ਨਾਲ ਪਿਛਲੇ ਸਮਿਆਂ ਦੇ ਵਿੱਚ।
ਸਿਹਤ ਔਰ ਸਿੱਖਿਆ ਦੋਨੋਂ ਕੰਮ ਸਰਕਾਰਾਂ ਨੇ ਨੇ ਗੌਰ ਨਹੀਂ ਕੀਤੀ ਹੈਗੀ ਔਰ ਇਹ ਦੋਵੇਂ ਕੰਮ ਉਹ ਨੇ ਜਿਹੜੇ ਕਿ ਹਮੇਸ਼ਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਤੁਸੀਂ ਬਾਹਰਲੇ ਮੁਲਕ ਦੇਖ ਲਓ, ਜਿੰਨੇ ਡਿਵੈਲਪਡ ਮੁਲਕ ਨੇ, ਅਮਰੀਕਾ ਲਗਾ ਲਓ, ਯੂਰਪ ਲਗਾ ਲਓ, ਉਹਨਾਂ ਮੁਲਕਾਂ ਨੇ ਹੀ ਦੁਨੀਆ ਦੇ ਵਿੱਚ ਤਰੱਕੀ ਕੀਤੀ ਹੈ ਜਿਨ੍ਹਾਂ ਨੇ ਆਪਦੇ ਬੱਚਿਆਂ ਦੇ ਵਿੱਚ, ਆਪਦੇ ਭਵਿੱਖ ਦੇ ਵਿੱਚ ਸਭ ਤੋਂ ਵੱਧ ਨਿਵੇਸ਼ ਕੀਤਾ। ਨਿਵੇਸ਼ ਇਕੱਲੇ ਪੈਸਿਆਂ ਨਾਲ ਨਹੀਂ, ਨਿਵੇਸ਼ ਸਮੇਂ ਨਾਲ, ਨਿਵੇਸ਼ ਕੋਸ਼ਿਸ਼ਾਂ ਨਾਲ, ਨਿਵੇਸ਼ ਮਿਹਨਤ ਨਾਲ। ਜਿੰਨੀ ਇਹਨਾਂ ਆ ਜਿਹੜੇ ਬੱਚੇ ਨੇ, ਇਹ ਮੇਰੇ ਹਿਸਾਬ ਨਾਲ ਪ੍ਰਮਾਤਮਾ ਦੇ ਦਾ ਇੱਕ ਇੱਕ ਬੱਚਾ ਜਿਹੜਾ ਉਹ ਪ੍ਰਮਾਤਮਾ ਦੀ ਨਿਆਮਤ ਹੈ ਤੇ ਇੱਕ ਇੱਕ ਬੱਚਾ ਜਿਹੜਾ ਉਹ ਅਣਤਰਾਸ਼ੇ ਹੀਰੇ ਵਾਂਗੂ ਦਿੱਤਾ ਪ੍ਰਮਾਤਮਾ ਨੇ ਮਾਪਿਆਂ ਨੂੰ। ਹੁਣ ਉਸ ਹੀਰੇ ਨੂੰ ਪਛਾਣ ਕੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਮਾਪਿਆਂ ਨੇ, ਸਕੂਲ ਨੇ, ਟੀਚਰਾਂ ਨੇ। ਆ ਦੇਖੋ,
ਹੱਥ ਚੱਕ, ਹੱਥ ਚੱਕ, ਹੱਥ ਚੱਕ ਲਓ।
ਇਹ ਇਹ ਜਿਹੜਾ ਤਰਾਸ਼ਣ ਦਾ ਕੰਮ ਹੈ, ਇਹ ਮਾਪਿਆਂ ਨੇ ਕਰਨਾ ਹੈ, ਸਕੂਲ ਨੇ ਕਰਨਾ ਹੈ, ਟੀਚਰਾਂ ਨੇ ਕਰਨਾ ਹੈ, ਸਮਾਜ ਨੇ ਤੇ ਸਰਕਾਰ ਨੇ ਕਰਨਾ ਹੈ। ਤੇ ਜਦੋਂ ਉਹ ਆਪਾਂ ਨੂੰ ਸਹੀ ਮਾਇਨੇ ਦੇ ਵਿੱਚ ਤਰਾਸ਼ ਲਿਆ ਤੇ ਫਿਰ ਉਸ ਹੀਰੇ ਦੀ ਪਛਾਣ ਹੈ ਜਿਹੜੀ ਤੇ ਉਸ ਹੀਰੇ ਦੀ ਚਮਕ ਹੈ ਜਿਹੜੀ, ਉਹ ਦੁਨੀਆ ਖੜ ਖੜ ਕੇ ਦੇਖਣ ਦੀ ਦੇਖ ਸਕਦੀ ਹੈ, ਪ੍ਰੋਵਾਈਡਡ ਬਸ਼ਰਤੇ ਕਿ ਆਪਾਂ ਇਹਨਾਂ ਬੱਚਿਆਂ ਦੇ ਵਿੱਚ ਜਿਹੜਾ ਹੁਨਰ ਹੈ ਉਹਨੂੰ ਸਹੀ ਸਿੱਖਿਆ ਤੇ ਵਿੱਦਿਆ ਦੇ ਜ਼ਰੀਏ ਆਪਾਂ ਉਹਨੂੰ ਉਜਾਗਰ ਕਰ ਸਕੀਏ। ਇਸੇ ਮਕਸਦ ਦੇ ਨਾਲ ਲੱਗੇ ਹੋਏ ਪਿਛਲੇ ਤਿੰਨ ਸਾਲਾਂ ਤੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਬਹੁਤ ਸਾਰੇ ਸਕੂਲਾਂ ਦੇ ਵਿੱਚ ਕਿਤੇ ਬਾਉਂਡਰੀ ਵਾਲ ਨਹੀਂ ਸੀਗੀ, ਕਮਰੇ ਨਹੀਂ ਸੀਗੇ, ਲੈਬੋਰਟਰੀਜ਼ ਨਹੀਂ ਸੀਗੀਆਂ, ਬਾਥਰੂਮ ਨਹੀਂ ਸੀਗੇ, ਫਰਨੀਚਰ ਨਹੀਂ ਸੀਗੇ, ਬੱਚੇ ਤੱਪੜਾਂ ਤੇ ਬਹਿੰਦੇ ਸੀਗੇ। ਅੱਜ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਉਹ ਕੰਮ ਨੇ ਜਿਹੜੇ ਉਹ ਕੰਪਲੀਟ ਹੋ ਚੁੱਕੇ ਤੇ ਜੇ ਕੋਈ ਰਹਿੰਦੇ ਵੀ ਨੇ ਮਾੜੇ ਮੋਟੇ ਕਿਤੇ, ਆਉਣ ਵਾਲੇ ਸਾਲ ਛੇ ਮਹੀਨੇ 'ਚ ਉਹ ਵੀ ਕੰਪਲੀਟ ਹੋ ਜਾਣੇ ਨੇ। ਅੱਜ ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਵਾਈਫਾਈ ਹੈ। ਅੱਜ ਸਾਢੇ ਬਾਰਾਂ ਹਜ਼ਾਰ ਟੀਚਰ ਹੈ ਜਿਹੜਾ ਉਹ ਰੈਗੂਲਰਾਈਜ਼ ਕੀਤਾ ਜਾ ਚੁੱਕਿਆ। ਸਾਢੇ ਦਸ ਹਜ਼ਾਰ ਟੀਚਰ ਹੈ ਜਿਹੜਾ ਉਹ ਬੱਚਿਆਂ ਦਾ ਭਵਿੱਖ ਸਵਾਰਨ ਦੇ ਲਈ ਉਹ ਨਵਾਂ ਭਰਤੀ ਕੀਤਾ ਜਾ ਚੁੱਕਿਆ। ਸਾਢੇ ਚਾਰ ਸੌ ਦੇ ਕਰੀਬ, ਜਿਵੇਂ ਮੈਡਮ ਦੱਸ ਕੇ ਗਏ ਨੇ, ਟੀਚਰ ਨੇ ਜਿਹੜੇ ਹੈਡਮਾਸਟਰਸ ਨੇ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਲੈ ਕੇ ਆਏ ਨੇ ਤਾਂ ਕਿ ਦੁਨੀਆ ਦਾ ਦਾ ਜੋ ਦੇਸ਼ ਜੋ ਅੰਤਰਰਾਸ਼ਟਰੀ ਪੱਧਰ ਹੈ ਉਹਨੂੰ ਆਪਾਂ ਆਪਦੇ ਸਕੂਲਾਂ ਦੇ ਵਿੱਚ ਲਾਗੂ ਕਰ ਸਕੀਏ। ਸੋ ਵੱਡੇ ਪੱਧਰ ਦੇ ਉੱਪਰ ਕੋਸ਼ਿਸ਼ਾਂ ਨੇ ਜਿਹੜੀਆਂ, ਉਪਰਾਲੇ ਨੇ ਜਿਹੜੇ ਉਹ ਚੱਲ ਰਹੇ ਨੇ ਤੇ ਉਹਦਾ ਰਿਜ਼ਲਟ ਇਹ ਹੁਣ ਤੱਕ ਮਿਲਿਆ ਹੈ ਕਿ ਨੌ ਹਜ਼ਾਰ ਬੱਚਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਭਰਤੀ ਹੋ ਚੁੱਕਿਆ, ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਨਾਮ ਕਟਵਾ ਕੇ। ਸੋ ਮੇਰੇ ਕਹਿਣ ਦਾ ਮਤਲਬ, ਜਦੋਂ ਆਪਾਂ ਸਾਰੇ ਰਲ ਮਿਲ ਕੇ ਆਪਾਂ ਇਹ ਕੋਸ਼ਿਸ਼ਾਂ ਕਰਾਂਗੇ, ਹਿੰਮਤ ਕਰਾਂਗੇ ਤੇ ਫਿਰ ਕਿਹੜਾ ਬੱਚਾ ਇਹਨਾਂ ਦੇ ਵਿੱਚੋਂ ਕਿੱਥੇ ਪਹੁੰਚ ਜੂਗਾ, ਕਿਹੜੀ ਜ਼ਿੰਦਗੀ ਦੀਆਂ ਬੁਲੰਦੀਆਂ ਹਾਸਲ ਕਰ ਲੂਗਾ, ਇਹ ਇਹ ਪ੍ਰਮਾਤਮਾ ਨੂੰ ਪਤਾ, ਪਰ ਆਪਣਾ ਸਾਰਿਆਂ ਦਾ ਫਰਜ਼ ਹੈ ਕਿ ਮਿਹਨਤ ਕਰੀਏ ਬੱਚਿਆਂ ਦੇ ਉੱਪਰ। ਅਸੀਂ ਸਰਕਾਰ ਦੇ ਤੌਰ ਤੇ ਅਸੀਂ ਆਪ ਦਾ ਕੰਮ ਕਰੀਏ, ਟੀਚਰ ਆਪ ਦਾ ਕੰਮ ਬੜੀ ਮਿਹਨਤ ਔਰ ਇਮਾਨਦਾਰੀ ਦੇ ਨਾਲ ਕਰਨ। ਅਸੀਂ ਮਾਪੇ ਵੀ ਕਈ ਵਾਰੀ ਆਪਾਂ ਵੀ ਚੱਲ ਜਵਾਕ ਸਕੂਲ ਹੋਇਆ ਬਸ ਅੱਗੇ ਮਾਪਿਆਂ ਦੀ ਜ਼ਿੰਮੇਵਾਰੀ ਕੋਈ ਨਹੀਂ ਨਾ, ਇਹਦਾ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਭਾਈ ਕੰਮ ਇਹਨਾਂ ਤੇ ਕਰਨਾ ਪਊਗਾ। ਅੱਜ ਪੂਰੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਕੰਮ ਜਿਹੜਾ ਉਹ ਚੱਲ ਰਿਹਾ ਹੈ। ਸਾਢੇ ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਨਵਾਂ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ। ਜਿਵੇਂ ਤੁਹਾਡੇ ਕੋਲ ਆਇਆ, ਸੱਤ ਸਕੂਲਾਂ 'ਚ ਕੱਲ੍ਹ ਗਿਆ ਸੀ ਆਪਣੇ ਹਲਕੇ ਦੇ ਵਿੱਚ, ਸੱਤ 'ਚ ਅੱਜ ਜਾ ਰਿਹਾ। ਦੋਨਾਂ ਦਿਨਾਂ ਦੇ ਵਿੱਚ ਤਕਰੀਬਨ ਤਕਰੀਬਨ ਢਾਈ ਕਰੋੜ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਕਰਾ ਰਹੇ ਹਾਂ। ਉਸ ਤੋਂ ਇਲਾਵਾ ਅੱਜ ਕਿਸਾਨ ਭਾਈਆਂ ਨੂੰ ਅਖੀਰਲੇ ਨੱਕੇ ਤੱਕ, ਅਖੀਰਲੇ ਟੇਲ ਤੱਕ ਪਾਣੀ ਮਿਲੇ, ਅੱਜ ਤਕਰੀਬਨ ਪੌਣੇ ਪੰਜ ਕਰੋੜ ਦੀ ਲਾਗਤ ਦੇ ਨਾਲ ਸਾਢੇ ਅਠਾਈ ਕਿਲੋਮੀਟਰ ਲੰਬੀ ਪਾਈਪਲਾਈਨ ਤਿੰਨ ਮੋਘਿਆਂ ਤੇ ਉਹ ਸ਼ੁਰੂ ਕਰਾਉਣ ਜਾ ਰਹੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਹਰ ਪੱਖੋਂ, ਚਾਹੇ ਸਿਹਤ ਔਰ ਸਿੱਖਿਆ ਹੋਵੇ, ਚਾਹੇ ਚੁਰੰਜਾ ਹਜ਼ਾਰ ਨੌਕਰੀਆਂ ਬਿਨਾਂ ਪੈਸਿਆਂ ਤੋਂ ਸਿਫਾਰਸ਼ਾਂ ਤੋਂ ਦੇਣ ਦੀ ਗੱਲ ਹੋਵੇ, ਚਾਹੇ ਸੜਕ ਸੁਰੱਖਿਆ ਫੋਰਸ ਦੀ ਗੱਲ ਹੋਵੇ, ਚਾਹੇ ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਹੋਵੇ, ਇਹਨਾਂ ਸਾਰੇ ਚੀਜ਼ਾਂ ਦੇ ਉੱਪਰ ਕੰਮ ਹੈ ਜਿਹੜਾ ਉਹ ਚੱਲ ਰਿਹਾ। ਹਾਂ, ਇਹ ਨਹੀਂ ਮੈਂ ਕਹਿੰਦਾ ਹੈਗਾ ਕਿ ਸੌ ਪਰਸੈਂਟ ਕੰਮ ਹੋ ਗਏ, ਕਈ ਕੰਮ ਇਹੋ ਜਿਹੇ ਰਹਿੰਦੇ ਵੀ ਹੋਣਗੇ, ਆਉਣ ਵਾਲੇ ਦਿਨਾਂ 'ਚ ਉਹ ਵੀ ਹੋਣਗੇ। ਮੇਰੇ ਵੀ ਸਰਪੰਚ ਸਾਹਿਬ ਨੇ, ਸਿਕੰਦਰ ਨੇ ਗੱਲ ਕੀਤੀ ਹੈ ਕਿ ਇੱਥੇ ਬੱਸਾਂ ਨਹੀਂ ਖੜਦੀਆਂ ਹੈਗੀਆਂ, ਤੇ ਆਲਰੇਡੀ ਮੇਰਾ ਸੀਐਮ ਸਾਹਿਬ ਨੂੰ ਕਿਹਾ ਹੋਇਆ। ਉਹਦੇ ਵਿੱਚ ਇਹ ਪ੍ਰੋਬਲਮ ਇਕੱਲੇ ਇੱਥੇ ਨਹੀਂ ਸਰਪੰਚ ਸਾਹਿਬ ਤੁਹਾਡੇ ਹੈਗੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ। ਇਹ ਜਿੰਨੇ ਜਿੰਨੇ ਮੇਨ ਰੋਡਾਂ ਦੇ ਉੱਪਰ, ਹਾਈਵੇਜ਼ ਦੇ ਉੱਪਰ ਛੋਟੇ ਛੋਟੇ ਪਿੰਡ ਪੈਂਦੇ ਨੇ, ਇਹ ਉਹਨਾਂ ਸਾਰਿਆਂ ਦੀ ਪ੍ਰੋਬਲਮ ਹੈ, ਕਿਉਂਕਿ ਜਿਹੜੀਆਂ ਫਾਸਟ ਸਪੀਡ ਨਾਨ ਸਟਾਪ ਜਾਂਦੀਆਂ ਨੇ ਉਹ ਰੁਕਦੀਆਂ ਨਹੀਂ ਹੈਗੀਆਂ, ਉਹ ਐਂ ਨਹੀਂ ਰੁਕਣੀਆਂ ਹੈਗੀਆਂ, ਉਹਨਾਂ ਨੂੰ ਜਿਹੜਾ ਸਟੇਸ਼ਨ ਹੈ ਜਿਹੜਾ ਉਹ ਬਣਾਉਣਾ ਪੈਣਾ। ਸੋ ਉਹਦੇ ਉੱਪਰ ਪ੍ਰੋਸੈਸ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਸੀਐਮ ਸਾਹਿਬ ਨੂੰ ਮੈਂ ਕਿਹਾ ਸੀਗਾ ਤੇ ਮਹਿਕਮਾ ਇਹਦੇ ਉੱਪਰ ਕੰਮ ਕਰ ਰਿਹਾ ਤੇ ਪ੍ਰਮਾਤਮਾ ਸੁੱਖ ਰੱਖੇ, ਇਹਦੇ ਉੱਪਰ ਵੀ ਬੜੀ ਜਲਦੀ ਹੀ ਕੋਈ ਨਾ ਕੋਈ ਹੱਲ, ਹੀਲਾ ਵਸੀਲਾ ਜਿਹੜਾ ਇਹਦਾ ਇਹ ਨਿਕਲੂਗਾ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਮੇਰਾ ਆਪਣਾ ਨਗਰ ਹੈ, ਜੋ ਤੁਸੀਂ ਹੁਕਮ ਕਰੋਗੇ ਉਹ ਸਿਰ ਸਿਰ ਮੱਥੇ, ਖਿੜੇ ਮੱਥੇ ਉਹ ਪ੍ਰਵਾਨ ਹੋਊ। ਇਹਨੇ ਸ਼ਬਦਾਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।